ਨਸ਼ਾ ਤਸਕਰਾਂ ਦੀਆਂ ਬਿਲਡਿੰਗਾਂ ਢਾਈਆਂ ਜਾਂਦੀਆਂ ਨੇ।
ਜੀ।
ਮਤਲਬ ਅੱਜ ਨਸ਼ਾ ਤਸਕਰਾਂ ਨੇ ਕੀਤਾ ਤਾਂ ਕੋਈ ਚੰਗਾ ਨਹੀਂ, ਬੱਚਿਆਂ ਦੀ ਜ਼ਿੰਦਗੀ ਖਰਾਬ ਕਰੀ ਹੈ, ਪਰ ਉਹਨਾਂ ਦੇ ਪਿੱਛੇ ਨਾਲ ਪੁਲਿਸ ਹੈ
ਜੀ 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 ਜੀ। ਜੀ। ਹੂੰ ਹੂੰ। ਜੀ।
ਤੇ ਮੰਤਰੀ ਨੇ
ਜੀ।
ਤੇ ਹੋਰ ਮਹਿਕਮਿਆਂ ਦੇ ਬੰਦੇ, ਬਿਜਲੀ ਮੁਲਾਜ਼ਮ, ਪੁਲਿਸ ਮੁਲਾਜ਼ਮ ਤੇ ਮੰਤਰੀ ਵਿੱਚ ਆ ਗਏ, ਉਹ ਕਾਫੀ ਮਤਲਬ ਜਿਹੜੇ ਇਹਨਾਂ ਮਹਿਕਮਿਆਂ ਨਾਲ ਸੰਬੰਧ ਰੱਖਦੇ ਨੇ, ਪਰ ਉਹਨਾਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਕਦੇ।
ਜੀ। ਜੀ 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 ਜੀ। ਜੀ, ਸੋ ਬਿਲਕੁਲ ਵਾਜਿਬ ਸਵਾਲ ਹੈ ਜੀ। ਸੋ ਪੰਜਾਬ ਸਰਕਾਰ ਨੇ ਹੁਣ ਕਿਹਾ ਵਾ ਜੀ ਕਿ ਜਿਹੜਾ ਵੀ ਨਸ਼ਾ ਵੇਚੇਗਾ ਜਾਂ ਫਿਰ ਉਹਨੂੰ ਸ਼ਹਿ ਦੇਗਾ।
ਨਾ ਜੀ ਵੀਰ ਜੀ, ਇਕੱਲੇ ਪੰਜਾਬ ਸਰਕਾਰ ਦੀ ਨਹੀਂ, ਪੂਰੇ ਭਾਰਤ ਦੀ ਇਹ ਗੱਲ ਹੈ ਇਹ।
ਜੀ। ਜੀ ਜੀ ਬਿਲਕੁਲ।
ਕਿੰਨੇ ਉਹਨਾਂ ਇੱਕ ਬੰਦਾ ਹੁਣ ਜੇ ਕੋਈ ਵੀ ਮੰਤਰੀ ਦਾ ਕੋਈ ਨੇੜੇ ਤੇੜੇ ਵੀ ਆ ਜੇ ਨਾ ਕੋਈ, ਤਾਂ ਉਹ ਦਿਨਾਂ 'ਚ ਹੀ ਰਾਜਾ ਬਣ ਜਾਂਦਾ ਹੈ।
ਹੂੰ। ਜੀ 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 ਜੀ।
ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਸਰਕਾਰ ਆਈ, ਉਹਦਾ ਪੀਏ ਸੀ ਜਿਹੜਾ, ਉਹਦੇ ਕੋਲ ਸਕੂਟਰ ਨਹੀਂ ਸੀ, ਤੇ ਉਹ ਭਾਰਤਿੰਦਰ ਸਿੰਘ ਚਹਿਲ, ਤੇ ਉਹ ਕਿੰਨੇ ਉਹਦੇ ਜਾਇਦਾਦਾਂ ਸੰਪਤੀਆਂ ਬਣੀਆਂ, ਉਹਨਾਂ ਤੇ ਕੀ ਕਾਰਵਾਈ ਹੋਈ?
ਜੀ। ਹੂੰ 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 ਹੂੰ।
ਕੁਛ ਨਹੀਂ ਹੋਇਆ।
ਜੀ। ਜੀ ਜੀ ਜੀ।
ਹਾਂ, ਤੇ ਫਿਰ ਚੰਨੀ ਤਿੰਨ ਮਹੀਨੇ ਵਾਸਤੇ ਰਿਹਾ ਸੀ, ਤੇ ਉਹ ਕਿੰਨਾ ਉਹਦੇ ਕੋਲੋਂ ਕਰੋੜਾਂ ਰੁਪਇਆ ਫਸਿਆ, ਕਹਿੰਦੇ ਕੋਈ ਸਬੂਤ ਹੀ ਨਹੀਂ ਮਿਲਿਆ।
ਹੂੰ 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 ਹੂੰ। ਜੀ।
ਤੇ ਉਹ ਨਸ਼ਾ ਤਸਕਰ ਤਾਂ ਨਿਗਾਹ ਚ ਸਾਰਿਆਂ ਦੀ ਨੇ, ਚਲੋ ਉਹਨਾਂ ਉਹ ਵੀ ਚੰਗਾ ਕੰਮ ਨਹੀਂ ਕਰਦੇ ਕੋਈ, ਪਰ ਬਾਕੀਆਂ ਤੇ ਕੋਈ ਕਾਰਵਾਈ, ਉਹਨਾਂ ਦੇ ਮਕਾਨ ਕਿਉਂ ਨਹੀਂ ਢਾਏ ਜਾਂਦੇ?
ਹਾਂਜੀ ਹਾਂਜੀ ਹਾਂਜੀ।